ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਸੀਰੇ ਕੋਲੇ, ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਗਾਵਾਂ ਚਾਰ ਦਿਖਾਵਾਂਗੇ ਸੱਜਣੋ, ਚਾਰੀ ਐਨ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ। ਇੱਕ ਤਾਂ ਗਿਰਲੈਂਡੋ ਵੱਛੀ ਦਿਖਾਵਾਂਗੇ, ਨਾਲ ਵੀ ਵੱਛੀ ਆ ਤਾਜੀ ਸੂਈ ਆ, ਤੇ ਦੋ ਐਚ ਐਫ ਦਿਖਾਵਾਂਗੇ। ਇੱਕ ਤਾਂ ਗ੍ਰੇਟ ਖਾਲੀ ਜਿੱਡੀ ਦਿਖਾਵਾਂਗੇ, ਦੰਦਾਂ 'ਚ ਸਿਰਫ ਚਾਰ ਦੰਦ ਆ, ਜਾਨਵਰ ਸਾਰੀ ਦੰਦਾਂ 'ਚ ਨੇ ਤੇ ਹੈਗੇ ਯਾਰ ਐਨ ਪੂਰੀ ਟੌਪ ਕੁਆਲਿਟੀ ਦੇ ਨੇ। ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਬਾਈ ਦੇ ਜਾਨਵਰ ਤੁਹਾਨੂੰ ਲੱਗੇ ਕਿੱਦਾਂ ਦੇ ਨੇ। ਸੀਰੇ ਨੂੰ ਬਾਅਦ ਚੋਂ ਮਿਲਾਵਾਂਗੇ, ਤਰਸ ਪਹਿਲਾਂ ਸੀਰੇ ਦੇ ਮੁੰਡੇ ਨਾਲ ਮਿਲਿਆ ਦੇ। ਕੀ ਨਾਮ ਆ ਤੇਰਾ?
ਫਤਿਹ।
ਹੈ?
ਫਤਿਹ।
ਫਤਿਹ, ਕਿਹੜੀ ਕਲਾਸ ਚ ਪੜਦਾ?
ਹੂੰ ਐਲ ਕੇ ਜੀ ਚ।
ਐਲ ਕੇ ਜੀ ਚ।
ਹੂੰ।
ਤੂੰ ਕੀ ਕਰੇਗਾ ਵੱਡਾ ਹੋ ਕੇ ਫਿਰ? ਵਪਾਰੀ ਬਣੇਗਾ?
ਹਾਂ।
ਹੈ, ਵਪਾਰੀ ਬਣੇਗਾ ਕਿ ਮੁਲਾਜ਼ਮ ਬਣੇਗਾ?
ਹੂੰ। ਹੂੰ।
ਕੀ ਬਣੇਗਾ?
ਕਾਰੀ ਨੂੰ।
ਵਪਾਰੀ ਬਣੇਗਾ। ਬਸ ਛੋਟੇ ਬੱਚੇ ਨੂੰ ਸ਼ੌਂਕ ਵਾਲਾ ਯਾਰ ਪਸ਼ੂਆਂ ਦਾ। ਤੇ ਆਜੋ ਬਾਕੀ ਸੀਰੇ ਨਾਲ ਕਰਾਉਣਾ ਬਾਈ ਨਾਲ ਗੱਲਬਾਤ। ਆ ਜਾ ਸੀਰੇ, ਹੋਰ ਕੀ ਹਾਲ ਚਾਲ ਹੈ?
ਠੀਕ ਆ ਬਈ, ਵਧੀਆ। ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਜਿਹੜੇ ਆਪਣੇ ਵੀਡੀਓ ਦੇਖਦੇ ਨੇ,
ਹਾਂ, ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ, ਉਹ ਵੀ ਦੇਖਣ ਲੱਗ ਜਾਣਗੇ।
ਉਹਨਾਂ ਨੂੰ ਵੀ। ਹਾਂ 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 ਸਾਰਿਆਂ ਨੂੰ ਬਹੁਤ ਵਧੀਆ।
ਆ ਕਿਹੜੇ ਬੰਨਿਓ ਕਰੀਏ ਸਟਾਰਟ? ਆਹ ਗਾਂ ਤੋਂ ਕਰ ਦਈਏ, ਗਿਰਲੈਂਡੋ ਤੋਂ।
ਕਿੱਧਰੋਂ ਮਰਜ਼ੀ ਕਰ ਲਾ। ਹਾਂ ਹਾਂ ਬਈ, ਗਰਲੈਂਡੋ ਤੋਂ ਕਰ ਲਾਂਗੇ ਬਈ।
ਹਾਂ, ਤੋਰ ਦੇ ਲਾ ਖੋਲ ਕੇ, ਨਾਲ ਨਾਲ ਬਾਈ ਦੀ ਡਿਟੇਲ ਦੱਸ ਦੇ। ਸੂਆ ਕਿਹੜਾ?
ਸੂਆ ਬਾਈ ਦੂਜਾ ਸੂਆ ਆ ਗਈ ਇਹ।
ਸੂਆ ਆ ਗਈ ਦੂਜਾ, ਕੈ ਇੱਕ ਦਿਨ ਦੀ ਸੂਈ ਆ?
ਇਹ ਬਾਈ ਰਾਤ ਹੀ ਸੂਈ ਆ, ਆਪਾਂ ਤੜਕੀ ਮੰਨ ਕੇ ਚੱਲ ਹੁਣੀ ਹਜੇ ਪਾਸ ਕਰਕੇ ਆਪਾਂ ਦੋ ਢਾਈ ਕਿਲੋ ਉਹਨਾਂ ਨੇ ਕੱਢਤਾ ਸੀ ਕੁਛ, ਆਪਾਂ ਕਿਲੋ ਡੇਢ ਕਿਲੋ ਕੱਢ ਕੇ ਹਨਾ।
ਠੀਕ ਹੈ ਜੀ। ਬੱਚਿਆਂ ਨਾਲ ਕੀ ਆ ਸੀਰੇ ਦੇ?
ਮਗਰ ਬੱਸੀ ਆ ਬਾਈ, ਇਹ ਵੀ girlando ਹੀ ਆ ਪਿਓਰ।
ਹਾਂ, ਨਾਲ ਇਹਦੇ ਬੱਚੀ ਆ, ਸੂਆ ਦੂਜਾ, ਕੱਦ ਵਿੱਡਾ ਆ ਗਿਆ ਬਾਈ ਵੱਡਾ ਇਹਦਾ। ਇੱਥੇ ਤੋਂ ਕੱਦ ਕਾਠ ਦਾ ਆਈਡੀਆ ਵੀ ਲਾ ਲਿਓ, ਕੱਦ ਕਾਠ ਚੰਗਾ ਆ ਗਿਆ ਬੱਚੀ ਦਾ। ਤਾਜੀ ਸੂਈ ਆ ਤੇ ਆਰਡਰ ਹੈਗਾ ਪੂਰਾ ਫੁੱਲ ਡਬਲ ਹੈਗਾ ਵੀ ਫਿਕਸ ਆ, ਕੋਈ ਟੁੱਟ ਆਰਡਰ ਨਹੀਂ ਹੈਗਾ ਜੇ ਗੱਲਬਾਤ ਕਰ ਲਈਏ, ਕਿਉਂਕਿ ਗਿਰਲੈਂਡੋ ਨਸਲ ਦੀਆਂ ਗਾਵਾਂ ਨੇ ਜਿਹੜੀਆਂ ਰੇਅਰ ਹੀ ਮਿਲਦੀਆਂ ਤਕਰੀਬਨ, ਬਹੁਤ ਘੱਟ ਗਿਣਤੀ 'ਚ। ਕੱਦ ਵਿੱਡ ਵੀ ਚੰਗਾ, ਬਾਡੀ ਬੂਡੀ ਦੀ ਵੀ ਚੰਗੀ ਆ, ਤੇ ਜਿਵੇਂ ਤਾਜੀ ਸੂਈ ਆ, ਜਿਵੇਂ ਆਪਾਂ ਬਾਹਲੇ ਪਸ਼ੂ ਕਹਿੰਦੇ ਨੇ ਸੂਆ ਜਾਂ ਮੰਨ ਜਾਂਦੇ ਨੇ,
ਬਾਕੀ ਹਜੇ ਨਾ ਇਹਨੂੰ ਕੱਖ ਕੰਡਾ ਨਹੀਂ ਹਜੇ ਖਾਦਾ ਆਈ ਆ ਹਨਾ, ਹਜੇ ਹੁਣ ਬਸ ਪਾਉਣਾ ਥੋੜਾ ਜਿਹਾ ਉਹ ਕਰੀ ਖੜੀ ਹੈਗੀ
ਹਾਂ ਉਹ ਗੱਲਬਾਤ ਜੀ ਨਹੀਂ ਹੈਗੀ ਐਡੀ। ਆਰਡਰ ਇਹਦਾ ਫੋਰ ਬਾਈ ਫੋਰ ਆ, ਤਰਸ ਸਮਾਰ ਕੇ ਦਿਖਾ ਦੀ ਓਏ, ਐਨ ਦਿਖਾ ਦੇ ਹਰੇਕ ਪੱਖ ਤੋਂ, ਭਲਵਾਨਾਂ ਵਾਂਗੂ ਤੁਰਦੀ ਆ ਬੱਚੀ ਫਸ ਫਸ ਕੇ। ਕਿੰਨਾ ਕੁ ਦੁੱਧ ਪਾ ਦੂ ਸੀਰੇ ਇਹ?
ਬਾਈ। ਇਹਨੇ ਵੀਹ ਪਲੱਸ ਆਰਾਮ ਨਾਲ ਪਾ ਦੇਣਾ ਹਨਾ।
ਹਾਂ, ਵੀਹ ਪਲੱਸ ਜੇ ਆਹ ਆਰਡਰ ਨੇ ਨਾ ਪਾਇਆ ਯਾਰ ਫਿਰ ਪਾਉਣਾ ਵੀ ਨਹੀਂ ਹੈ ਨਾ ਕਿਸੇ ਨੇ।
ਬਾਕੀ ਥਣ ਇੰਨਾ ਚੰਗਾ ਲੱਗਿਆ ਹੋਇਆ, ਠੀਕ ਹੈ ਨਾ, ਇਹਦੀ ਬੱਚਾ ਛੱਡੋ ਨਾ ਛੱਡੋ, ਇੰਨੀ ਸੀਲ ਠੰਡੀ ਨਹੀਂ ਉਹ ਨਹੀਂ ਹੁੰਦੀ, ਠੀਕ ਹੈ ਨਾ।
ਠੀਕ ਹੈ ਗੱਲ।
ਧਾਰਾ ਮਾਰ ਕੇ ਦਿਖਾ ਦਾਂਗੇ ਆਪਾਂ ਨੂੰ, ਇੰਨੀ ਮੰਨ ਕੇ ਚੱਲ ਲੈ
ਅਗਲੇ ਥਣਾਂ 'ਚ ਵੀ ਦਿਖਾ ਦੇ ਮਾਰ ਕੇ। ਚਵਾਈ ਚਬੂਈ ਤਾਂ ਉਹੀ ਗੱਲ ਆ, ਧਰਤੀ 'ਚ ਮੋਗੇ ਕਰਨ ਵਾਲਾ ਸਿਸਟਮ ਹੀ ਆ। ਤੇ ਆਰਡਰ ਉਡਰ ਆ ਗਿਆ ਪੂਰਾ ਐਨ ਫਸਮਾ। ਹਾਂ ਆ
ਪੂਰੀ ਐ ਪਈ ਇੱਕੋ ਜਿਹੇ ਤਾਂ ਮੰਨ ਕੇ ਚੱਲ ਵੀ ਹੱਥ ਲਾਉਣ ਦੀ ਲੋੜ ਨਹੀਂ, ਕਦੇ ਮਰਜ਼ੀ ਕੋਈ ਬੇਧੜਕ ਹੋ ਕੇ ਲੈ ਜਾ।
ਹਾਂ, ਪਰੇ ਨੂੰ ਪਰੇ ਨੂੰ ਕਰੀ ਸੀਰੇ ਗਾਂ ਨੂੰ, ਤੱਕੀ ਤੱਕੀ ਪਰਲੇ ਬੰਨੇ ਕਰੀ ਮਾੜੀ। ਹਾਂ, ਇਧਰੋਂ ਅਗਲੇ ਬੰਨੇ ਵੀ ਦਿਖਾ ਦੀ ਦਰਸ ਓਏ। ਆਰਡਰ ਅੱਗੇ ਪਿੱਛੇ ਦਾ ਆ ਗਿਆ ਤੇ ਆ ਗਿਆ ਫਿਕਸ।
ਬਾਕੀ ਯਾਰ ਨਾੜਾਂ ਨੂੜਾਂ ਦੇਖ ਲੈ ਕਿਵੇਂ ਦੁੱਧ ਵਾਲੀ ਨਾੜ ਦੇਖ ਲਾ ਉੱਠੀ ਹੋਈ ਹੈਗੀ।
ਹਾਂ, ਇੱਥੇ ਤੋਂ ਦਿਖਾ ਦੇ, ਇੱਥੋਂ ਦਿਖਾ ਦੇ। ਥਣ ਥੁਣ ਲੱਗਾ ਜਮਾਂ ਐਨ ਟੌਪ ਕੁਆਲਿਟੀ ਦਾ ਯਾਰ, ਪੰਜ ਸਟਾਰ ਬੱਚੀ ਆਪਾਂ ਇਹਨੂੰ ਕਹਿ ਸਕਦੇ ਆ ਵੀ ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ। ਸੂ ਹਾਂ, ਸੂਆ ਦੂਜਾ ਆ ਗਈ ਬਾਈ ਹਨਾ।
ਥੋੜਾ ਜਿਹਾ ਕੱਖ ਕੁੱਖ ਕਾਲੇ ਹੋਏ ਸੂਏ ਦਾ ਕਰਕੇ ਦੂਜਾ ਸੂਆ ਹੋ ਗਿਆ ਬਾਈ ਇਹ।
ਦੰਦ ਤਾਂ ਨਹੀਂ ਚੈੱਕ ਕਰੇ ਦੇ?
ਨਹੀਂ ਦੰਦ ਆਪਾਂ ਦੇਖੇ ਨਹੀਂ, ਹੋ ਸਕਦਾ ਹਨਾ ਵੀ ਆਏ ਹੁਣੀ ਆਈ ਹੈ, ਥੋੜਾ ਟਾਈਮ ਹੀ ਹੋਇਆ ਹਨਾ, ਤੇ ਹੋਊ ਦੰਦਾਂ ਜੀ ਸੌ ਪਰਸੈਂਟ।
ਠੀਕ ਹੈ ਗੱਲ। ਹਾਂ, ਹੋ ਸਕਦਾ ਛੇ ਦੰਦ ਹੋਵੇ ਹਨਾ।
ਉਹ ਸਾਰੀਆਂ ਦੂਜੀਆਂ ਵੜਾ ਦੰਦਾਂ 'ਚ ਹੀ ਲੈਣਾ ਹੁੰਦਾ ਗਾ ਮੈਂ।
ਠੀਕ ਹੈ ਗੱਲ। ਆ ਹਾਂ, ਆ ਨਾਲ ਇਹਦੇ ਆ ਗਈ ਬੱਚੀ।
ਇਹ ਬੱਸੀ ਆ ਗਈ ਬਾਈ
ਪੈਸੇ ਕਿੰਨੇ ਲਵਾਂਗੇ ਸੀਰੇ ਦੇ?
ਇਹਦਾ ਸੱਤਰ ਹਜ਼ਾਰ ਮੁੱਲ ਆ ਬਾਈ, ਮਾਨ ਤਾਨ ਕਰ ਦਾਂਗੇ।
ਸੱਤਰ ਹਜ਼ਾਰ ਚੋਂ ਮਾਨਤਾ ਨਾ ਆਏ ਗਏ ਸੱਜਣ ਦਾ ਕਰ ਦਿਆਂਗੇ।
ਹਾਂਜੀ ਹਾਂਜੀ।
ਤੇ ਆਰਡਰ ਊਡਰ ਹੈਗਾ ਫਿਕਸ ਪੂਰਾ ਫਾਸਮਾ।
ਬਾਕੀ ਵਧੀਆ ਫੈਟ ਵਾਲੀ ਬੱਸੀ ਆ, ਜਿਵੇਂ ਮੰਨ ਕੇ ਚੱਲ ਵੀ ਦੁੱਧ ਦੀ ਫੈਟ ਆ ਹਨਾ, ਇਹਦੀ ਗਾਈਆਂ ਦੀ ਪੰਜ ਜ਼ੀਰੋ ਪਲੱਸ ਰਹਿੰਦੀ ਹੈ, ਚਾਰ ਪੰਜ ਜ਼ੀਰੋ ਪਲੱਸ।
ਹਾਂਜੀ, ਆ ਪੰਜ ਤੋਂ ਬਾਹਰ ਬਾਹਰ ਇਹਦੀ ਫੈਟ ਜਾਣ ਦੇ ਪੂਰੇ ਅਸਾਰ ਨੇ।
ਹਾਂ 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 ਹਾਂ।
ਤੇ ਹੁਣ ਮਾਰਦੇ ਆ ਦੋ ਨੰਬਰ ਵਾਲੀ ਤੇ ਤਰਸ ਕੈਮਰਾ। ਇਹਦਾ ਸੂਆ ਕਿਹੜਾ ਸਿਰੇ? ਇਹ ਵੀ ਤੋੜ ਦੇ ਖੋਲ ਕੇ।
ਇਹ ਬਾਈ ਦੂਜਾ ਸੂਆ ਆ ਗਿਆ, ਇਹ ਹਜੇ ਚਾਰ ਦੰਦ ਚੱਕਦੀ ਆ, ਨਹੀਂ ਚੱਕਦੀ ਆ ਇਹ ਚੌਕ ਦੇ ਹਜੇ ਨਾ।
ਕੁੱਲ ਚਾਰ ਦੰਦ। ਅੱਛਾ, ਦੋ ਹੀ ਆ ਕਨਫਰਮ
ਹਾਂ ਹਾਂ, ਚੌਕ ਦੇ ਹਜੇ ਇਹਦੇ ਪੂਰੇ ਕਰੇ ਨਹੀਂ ਹੈਗੇ ਦੰਦ ਇਹਨੇ।
ਆ। ਨਾਲ ਕੱਦ ਕਾਠ ਦਾ ਆਈਡੀਆ ਵੀ ਕਰੀ ਜਾਇਓ ਗਾਵਾਂ ਦਾ।
ਇਹਨੇ ਵੀ ਮੰਨ ਕੇ ਕੱਦ ਕੁੱਦ ਇਹਦਾ ਬਹੁਤ ਆ, ਜਿਹੜੇ ਹਜੇ ਦੂਜੇ ਸੂਏ ਸੂਣਾ ਥੋੜੀ ਜਿਹੀ ਭਲਾਂ ਕਰੀ ਖੜੀ ਸੀਗੀ ਹਨਾ, ਦੇ ਸੀਲ ਠੰਡੀ ਇਹ ਵੀ ਬਹੁਤ ਆ ਗਈ, ਉਹ ਆਪਾਂ ਥੋੜਾ ਜਿਹਾ ਭਲਾਂ ਵਾਲਾ ਹੁਣ ਇਹਦੇ ਦਾ ਉਹ ਕਰਤਾ।
ਹਾਂ, ਥੋੜੀ ਜਿਹੀ ਭਲ ਜੀ ਕਰ ਗਈ ਹੈ ਨਾ।
ਹੁਣ ਤਾਂ ਲੈ ਗਈਆਂ, ਕੱਲ ਵਾਹ ਵਾਹ ਭਲਾਂ ਸੀਗੀਆਂ ਪੂਰੀਆਂ।
ਠੀਕ ਹੈ ਗੱਲ ਆ। ਤੋੜ ਦੋ ਜੀ ਖੋਲ ਕੇ ਇਹਨੂੰ ਵੀ। ਤਾਂ ਪ੍ਰਿੰਟ ਪ੍ਰਿੰਟ ਸੱਜਣੋ ਇਹਦਾ ਵੀ ਚੰਗਾ। ਸੂਆ ਸੀਰੇ ਦੂਜਾ ਇਹਦਾ ਆ, ਸੂਆ ਦੂਜਾ, ਦੰਦਾਂ 'ਚ ਹੈਗੀ ਆ ਦੋ ਦੰਦ, ਚੌਕ ਦੇ ਦੰਦ ਹਲੇ ਇਹ ਚੱਕਦੀ ਆ।
ਬਾਈ ਦੂਜਾ ਸੂਆ ਗਾ। ਹਾਂ ਹਾਂ, ਚੌਕ ਦੇ ਚੱਕੇ ਨੇ।
ਹਾਂ, ਦੋ ਬਰਾਬਰ ਕਰਕੇ ਚੌਕ ਦੇ ਚੱਕਦੀ ਆ। ਗਾਂ ਇਹ ਵੀ ਪੂਰੀ ਕੁਆਲਿਟੀ ਚ ਆ ਗਈ, ਕਿਉਂਕਿ ਸਿਲੈਕਟਡ ਜੇ ਪੀਸੀ ਨੇ ਬਾਈ ਕੋਲੇ, ਚੰਗੀ ਕੁਆਲਿਟੀ ਦੇ ਨੇ ਸਾਰੇ। ਮਾਰ ਕੇ ਮੂਰਕੇ ਦੀ ਗੱਲ ਕਰ ਲਈਏ ਪ੍ਰਿੰਟ ਪ੍ਰਿੰਟ ਦੀ, ਤੇ ਥਣ ਥੁਣ ਦਿਖਾ ਦੀ ਤਰਸੇ ਦਾ ਵੀ ਨੇੜੇ ਲਾ ਕੇ ਓਏ। ਥਣ ਥੁਣ ਇਹਦਾ ਵੀ ਟੌਪ ਕੁਆਲਿਟੀ ਦਾ। ਭਲਾ ਭੁਲਾਂ ਦਾ ਹੁਣ ਤਕਰੀਬਨ ਚੱਕ ਗਈ, ਜਿਵੇਂ ਬਾਈ ਨੇ ਦੱਸਿਆ ਵੀ ਟੀਕੇ ਟੂਕੇ ਲਾਤੇ ਆਪਾਂ। ਤੇ ਕੱਦ ਵਿੱਡਾ ਆ ਗਿਆ ਬਾਈ ਇਹਦਾ ਚੰਗਾ, ਵੱਡੇ ਕੱਦ ਕਾਠ ਚ ਆ ਗਈ।
ਬਾਕੀ ਥਣ ਥੁਣ ਦੇਖ ਲਾ ਬਾਈ ਹਨਾ, ਚਾਹੇ ਦੋ ਪਾਸੇ ਬਹਿ ਕੇ ਚੋਈ ਜਾਵੇ।
ਹਾਂ, ਇੱਥੇ ਉਰਲੇ ਉਰਲੇ ਪਾਸੇ ਫੇਸ ਕਰਕੇ ਖੜਾ ਦੇ, ਇੱਥੋਂ ਦਿਖਾ ਦੇ ਦਰਸ ਓਏ, ਉੱਥੇ ਨੇੜੇ ਜਾ ਕੇ ਦਿਖਾ ਦੇ, ਥਣ ਥੁਣ ਨੇੜੇ ਲਾ ਕੇ।
ਠੀਕ ਹੈ ਨਾ।
ਇਹਦਾ ਵੀ ਫੋਰ ਬਾਈ ਫੋਰ ਹੈ ਆਰਡਰ। ਚਵਾਈ ਚਬੂਈ ਦੀ ਇਹ ਵੀ ਟੌਪ ਦੀ ਨਿਕਲੂ, ਕਿਉਂਕਿ ਥਾਣੇ ਦੱਸਦਾ ਬੱਚੀ ਦਾ, ਥਾਣੇ ਦੱਸ ਦੂ।
ਬਾਕੀ ਇਹੀ ਜਿਹੀਆਂ ਬੈੜਾਂ ਬਹੁਤ ਘੱਟ ਮਿਲਦੀਆਂ ਨੇ ਹਨਾ, ਆਪਾਂ ਨੂੰ ਵੀ ਕਿੰਨੇ
ਆਰਡਰ ਇਹਦਾ ਵੀ ਫਿਕਸ ਜਿਹਾ ਹੀ ਆ ਗਿਆ ਜੇ ਗੱਲਬਾਤ ਕਰ ਲਈ। ਹਾਂ, ਮਾੜੀ ਮੋਟੀ ਜਿਵੇਂ ਤੁਹਾਨੂੰ ਨਾ ਟੇਢੀ ਜੀ ਲੱਗੂਗੀ, ਉਹ ਇਹਦੇ ਚ ਭਲ ਹੈ, ਮਾੜੀ ਮੋਟੀ ਭਲਵਾਦੀ ਕਰੀ ਖੜੀ ਆ। ਸੂਆ ਦੂਜਾ ਸੂੰਦੀ ਆ। ਦਿਨ ਕਿੰਨੇ ਕੱਢ ਦੂ ਬਾਈ?
ਬਾਈ ਇਹਦੇ ਮਾਲਕਾਂ ਦੇ ਕਹਿਣ ਦੇ ਹਿਸਾਬ ਨਾਲ ਅੱਠ ਤਰੀਕ ਨੂੰ ਦਿਨ ਪੂਰੇ ਹੋਣੇ ਨੇ।
ਅੱਠ ਤਰੀਕ ਨੂੰ।
ਹਾਂਜੀ ਹਾਂ।
ਅੱਠ ਤਾਂ ਦੂਰ ਆ ਦਿੱਲੀ ਹਜੇ, ਮੈਂ ਕਹਿੰਦਾ ਅੱਜ ਤਾਂ ਸਤਾਈ ਹੈ।
ਨਹੀਂ ਨਾ ਹਜੇ ਕੋਈ ਉਹ ਨਹੀਂ ਆਦਾ ਪੁੜਾ ਪਾੜਾ ਇਹਦਾ ਕੋਈ ਕਿਸੇ ਪਾਸੇ ਕੋਈ ਉਹ ਨਹੀਂ।
ਆ ਤਰੀਕ ਅੱਜ ਹੈਗੀ ਆ ਸਤਾਈ, ਅੱਠ ਨੂੰ ਇਹਦੇ ਦਿਨ ਪੂਰੇ ਹੁੰਦੇ ਨੇ।
ਠੀਕ ਹੈ ਨਾ।
ਤੇ ਮੌਸਮ ਦੇ ਹਿਸਾਬ ਨਾਲ ਲਾ ਲਓ ਵੀ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦੀ ਆ।
ਹਾਂ, ਢਿੱਲਾ ਢੁੱਲਾ ਬਾਕੀ ਹਾਂ ਸੂ ਪਹਿਲਾਂ ਵੀ ਸਕਦਾ ਪਸ਼ੂ ਦਾ, ਬਾਕੀ ਜਿਹੜੇ ਹਿਸਾਬ ਨਾਲ ਹਜੇ
ਤੇ ਬਾਕੀ ਹੈਗੀ ਤਿਆਰੀ ਚਾਚੇ ਤੜਕੇ ਸੂਪੇ।
ਇਹਦਾ ਕਰਮ ਵਾਲਿਆਂ ਦਾ ਕੋਈ ਨਹੀਂ ਪਤਾ ਹਨਾ, ਚਾਹੇ ਘੰਟੇ ਨੂੰ ਸੂ ਹੈ, ਐਵੇਂ ਆਪਾਂ ਕਹੀ ਚੱਲੀਏ।
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਸੀਰੇ?
ਇਹਨਾਂ ਦਾ ਬਾਈ ਰੇਟ ਫੋਨ ਤੇ ਰਹੂਗਾ।
ਆ ਦੋਆਂ ਗਾਵਾਂ ਦਾ।
ਹਾਂ, ਦੁੱਧ ਇਹਦੀ ਪਹਿਲੇ ਸੂਏ ਬਹੁਤ ਦੁੱਧ ਕੱਢਿਆ ਹੋਇਆ ਇਹਨੇ, ਸਤਾਈ ਅਠਾਈ ਕਿਲੋ ਕੱਢਿਆ ਹੋਇਆ ਦੁੱਧ ਇਹਦਾ।
ਠੀਕ ਹੈ ਗੱਲ ਆ। ਇਧਰੋਂ ਅਗਲੇ ਬੰਨੇ ਦਿਖਾ ਦੇ ਤਰਸ ਓਏ, ਇਧਰਲੇ ਬੰਨੇ ਦਿਖਾ ਦੇ, ਅੱਗੇ ਪਿੱਛੇ ਦਾ ਆਰਡਰ ਬਣਾਊਗੀ।
ਤੇ ਵੀ ਮੰਨ ਕੇ ਚੱਲ ਆਪਾਂ ਨੂੰ ਐਤਕੀ ਇਹਦੀ ਉਮੀਦ ਆਏਗੀ ਪੈਂਤੀ ਕਿਲੋ, ਤੀਹ ਪੈਂਤੀ ਕਿਲੋ, ਤੀਹ ਪਲੱਸ ਤਾਂ ਮੰਨ ਕੇ ਚੱਲੋ ਆਰਾਮ ਨਾਲ ਆਉਣਾ।
ਹਾਂ, ਮੌਸਮ ਵੀ ਜੇ ਗੱਲ ਕਰ ਲਈਏ ਅੱਗੇ ਮੌਸਮ ਵੀ ਚੰਗਾ ਆ ਗਿਆ ਨਾ।
ਬਾਕੀ ਹੁਣ ਮੌਸਮ ਸੈੱਟ ਹੋ ਗਿਆ ਗਾ। ਹਾਂਜੀ ਹਾਂਜੀ।
ਮੌਸਮ ਵੀ ਜੇ ਗੱਲ ਕਰ ਲਈਏ ਸੱਜਣੋ, ਮੌਸਮ ਵੀ ਗਾਵਾਂ ਦੇ ਅਨੁਕੂਲ ਆ ਗਿਆ। ਅੱਗੇ ਠੰਡਾ ਮੌਸਮ ਹੀ ਆਊਗਾ। ਠੰਡੇ ਮੌਸਮ 'ਚ ਕਿਉਂਕਿ ਇਹਨਾਂ ਨੇ ਪੀਕ ਲੈਵਲ ਫੜ ਲੈਣਾ ਹੁੰਦਾ। ਸੂਆ ਦੂਜਾ, ਦੰਦਾਂ 'ਚ ਦੋ ਦੰਦ ਆ, ਚੌਕ ਦੇ ਦੰਦ ਹਲੇ ਚੱਕਦੀ ਆ।
ਨਹੀਂ ਚਾਰ ਹੀ ਕਹਾਂਗੇ ਆਪਾਂ ਬਈ ਯਾਰ, ਚੌਕ ਦੇ ਚੱਕ ਲੈ ਚਾਰ ਹੀ ਕਹਾਂਗੇ ਹਨਾ।
ਠੀਕ ਆ ਗੱਲ।
ਹਾਂ, ਪੱਟ ਕੇ ਦੇਖ ਲੈ ਜਮਾ ਐਨ ਹਜੇ ਚੱਕਦੀ ਹੋਈ ਆ ਰੇਟ।
ਰੇਟ ਇਹਦਾ ਫੋਨ ਤੇ ਨਜਾਇਜ਼ ਤਾਂ ਨਹੀਂ ਕਰਦੇ ਬਲਾ।
ਹਾਂ, ਇਹਦਾ ਰੇਟ ਨਹੀਂ ਨਹੀਂ ਨਾ ਨਾ, ਕਿਉਂ ਐ ਹੁੰਦਾ ਆਪਾਂ ਨੂੰ ਪਤਾ ਹੁਣ ਇਹ ਚੰਗੇ ਵਧੀਆ ਗਾਂ ਹਨਾ, ਚੰਗੀ ਕੁਆਲਿਟੀ ਵਾਲੀ, ਕਈ ਵਾਰ ਵੇਚਣ ਵਾਲਾ ਭਾਈ ਲੈ ਜਾਂਦਾ ਹਨਾ, ਮੁੜ ਕੇ ਅਗਲੇ ਵੇਚਣੀ ਹੁੰਦੀ ਆ ਉਦੋਂ ਹੋ ਜਾਂਦਾ ਹੈ।
ਠੀਕ ਹੈ, ਠੀਕ ਹੈ ਗੱਲ। ਹਾਂ, ਕਈ ਵਾਰੀ ਤੁਹਾਨੂੰ ਗੱਲ ਦੱਸਦਾ, ਰੇਟਾਂ ਦਾ ਐ ਫਰਕ ਪੈ ਜਾਂਦਾ ਕਈ ਵਾਰੀ ਬਈ ਪਸ਼ੂ।
ਹਾਂ, ਹੋਰ ਤਾਂ ਕੋਈ ਗੱਲ ਨਹੀਂ, ਰੇਟ ਕਰਨ ਤਾਂ ਕਿਹੜਾ ਕੋਈ ਵੀ ਉਹ ਹੁੰਦਾਗਾ,
ਹਾਂ, ਕਈ ਵਾਰੀ ਪਸ਼ੂ ਰੁਕ ਜਾਂਦਾ, ਫਿਰ ਸੂਏ ਤੋਂ ਗੱਲਬਾਤ ਹੋਰ ਹੋ ਜਾਂਦੀ ਆ।
ਜਾਂ ਸੂਏ ਦੇਣੀ ਪੈ ਜਾਂਦੀ ਆ, ਹੁਣ ਗੱਭਣ ਗਾਈਆਂ ਨੇਗੇ, ਜਾਂ ਕੋਈ ਵੇਚਣ ਵਾਲਾ ਭਾਈ ਲੈ ਜਾਂਦਾ ਹੁਣ ਬਾਹਰਲਿਆਂ ਦੇ ਕੰਮ ਦੀ ਜਾਂ ਕੋਈ ਹੋਰ ਨਹੀਂ ਹਨਾ, ਤਾਂ ਉਹ ਹੋ ਜਾਂਦਾ।
ਠੀਕ ਆ ਗੱਲ। ਤੇ ਹੁਣ ਮਾਰਦੇ ਤਰਸੋ ਗ੍ਰੇਟ ਖਲੀ ਤੇ ਉਹ ਤਿੰਨ ਨੰਬਰ ਵਾਲੀ ਤੇ ਖੜੀ ਸੀਰੇ ਲਵੇ ਖੜੀ ਇਹਦੇ ਮਾੜਾ ਜਿਹਾ ਹੱਥ ਤਰੀ। ਸੀਰੇ ਨਾਲ ਤਾਂ ਵੱਡੀ ਪੈਂਦੀ ਆ ਥੋੜੀ ਜਿਹੀ ਇਹ।
ਕੱਦ ਵਿੱਡ ਸੀਰੇ ਨਾਲੋਂ ਵੱਡਾ ਹੀ ਪੈਂਦਾ। ਇੱਕ ਐਡੀ ਆਪਾਂ ਪਹਿਲਾਂ ਵੀ ਦਿਖਾਈ ਦੀ ਹੈ ਨਾ, ਉਹਦੇ ਕਿੰਨੇ ਕ ਫੋਨ ਆਏ ਸੀ ਸੀਰੇ?
ਹਾਂ ਹਾਂ ਬਾਈ, ਬਾਕੀ ਇਹ ਵੀ ਯਾਰ ਜਿਵੇਂ ਲੈ ਇਹਦਾ ਵੀ ਕੋਈ ਲੈ ਕੇ ਨਹੀਂ ਆ, ਉਹਦਾ ਪਤਾ ਹੀ ਨਹੀਂ ਬਾਈ, ਉਹ ਹਜੇ ਵੀ ਆਈ ਯਾਰ ਕੋਈ ਦੇਖ ਲੈਣਾ।
ਉਹਦੇ ਫੋਨ ਕਿੱਥੋਂ ਕਿੱਥੋਂ ਆਏ ਸੀ? ਸਾਰੀਆਂ ਸਟੇਟਾਂ 'ਚੋਂ ਆ ਗਏ ਹੋਣੇ ਹਨਾ।
ਹਾਂ ਹਾਂ, ਉਹਦਾ ਹਜੇ ਵੀ ਨਾ ਜਦੋਂ ਇਹ ਬਾਈ ਚਾਰ ਦੰਦ ਆ ਗਈ ਇਹ ਦੂਜਾ ਸੂਆ।
ਇਹਦਾ ਸੂਆ ਕਿਹੜਾ ਬਾਈ? ਚਾਰ ਦੰਦ ਆ, ਐਡੀ ਵੱਡੀ ਤੋਰੀ ਖੋਲ ਕੇ।
ਹਾਂ ਹਾਂ, ਪੱਟ ਕੇ ਤਸੱਲੀ ਆਪਾਂ ਦਿਖਾ ਵੀ ਦੇਵਾਂਗੇ, ਕੋਈ ਇੱਕ ਤਾਂ ਐ ਹੁੰਦਾ ਨਾ ਵੀਡੀਓ 'ਚ ਦਿਖਾਵਾਂਗੇ ਦੰਦ ਵੀ ਦੇਖਣ ਵਾਲੇ ਵਿੱਚ
ਹਾਂਜੀ ਲੈ ਸੱਜਣੋ, ਇਹ ਚਾਰ ਇਹ ਚਾਰ ਦੰਦ ਆ, ਕੋਈ ਐ ਨਹੀਂ ਹੈਗੀ ਬੈੜ ਵੀ ਤੁਹਾਨੂੰ ਕੋਈ ਤੀਜੇ ਚੌਥੇ ਸੂਏ ਵਾਲੀ ਬੈੜ ਹੈ।
ਨਹੀਂ। ਵਿੱਚ ਬਾਈ ਵਿੱਚ ਬਾਈ ਫੋਨ ਲਾ ਲੈਂਦੇ ਨੇ, ਕਹਿੰਦੇ ਸਾਡੇ ਕੋਲੇ ਚੱਲ ਬਾਹਰੇ ਗਏ ਹੁੰਦੇ ਨੇ ਹਨਾ।
ਜਗ੍ਹਾ ਘੱਟ ਆ, ਮੁੜਿਆ ਨਹੀਂ ਜਾਂਦਾ ਬੈੜ ਤੋਂ ਉੱਥੋਂ, ਜਗ੍ਹਾ ਘੱਟ ਆ ਉੱਥੇ ਜਿੱਥੇ ਖੜੀ ਆ। ਵੱਡੀ ਬੁੱਢੀ ਫੁੱਲਾ। ਸੂਆ ਸੀਰੇ ਕਿਹੜਾ ਦਾ?
ਦੂਜਾ ਸੂਆ ਬਾਈ
ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਇਹਦਾ ਬਾਈ ਪੱਚੀ ਛੱਬੀ ਕਿਲੋ ਆ ਪਹਿਲਾਂ ਦਾ ਰਿਕਾਰਡ ਇਹਦਾ।
ਪੱਚੀ ਛੱਬੀ ਕਿਲੋ ਦਾ।
ਬਸ ਉਹ ਜਿੰਨਾਂ ਕੋਲੇ ਸੀ ਨਾ ਇਹ ਨਾ ਵੀ ਜਿਵੇਂ ਆਪਾਂ ਮੱਝਾਂ ਵਾਂਗੂ ਖੁਰਾਕ ਪਾਉਂਦੇ ਸੀ ਐਂ ਪਾਉਂਦੇ ਰਹੇ ਇਹਨੂੰ, ਕੋਈ ਜ਼ਿਆਦਾ ਮੰਨ ਕੇ ਚੱਲ ਬਾਹਲਾ ਫੀਡ ਟੱਪਾ ਕੋਈ ਹੋਰ ਨਹੀਂ ਪਿਆ ਹੋਇਆ
ਇਹ ਇੱਥੇ ਇੱਥੇ ਰੋਕ ਲਾ, ਫੇਸ ਕੁਆਲਿਟੀ ਫੇਸ ਕੁਆਲਿਟੀ ਕਰਦੇ ਉਧਰ। ਅੱਜ ਜੇ ਇਹ ਕਾਰੀਗਰ ਬੰਦੇ ਕੋਲੇ ਹੁੰਦੀ ਮੇਰੇ ਹਿਸਾਬ ਨਾਲ ਤੀਹ ਪੈਂਤੀ ਲੀਟਰ ਦੇ ਏੜ ਪਾ ਦਿੰਦੀ ਇਹ।
ਬਾਈ। ਹੁਣ ਇਹਦੀ ਉਮੀਦ ਆ ਜੇ ਵਧੀਆ ਮੰਨ ਕੇ ਚੱਲ ਚਾਲੀ ਬਿਆਲੀ ਕਿਲੋ ਦੁੱਧ ਦੇ ਸਕਦੀ ਆ ਕਿਸੇ।
ਆਰਡਰ ਇਹ ਵੀ ਫਿਕਸ ਰੱਖੂ ਤੇ ਹੈਗੀ ਪੂਰੀ ਡਬਲ ਹੈ, ਫੁੱਲ ਹਾਈਟ ਦੇ ਵਿੱਚ ਆ ਗਈ। ਤੇ ਦੰਦਾਂ 'ਚ ਬਾਈ ਨੇ ਦੱਸਿਆ, ਕਹਿੰਦਾ ਕੁੱਲ ਚਾਰ ਦੰਦ ਆ ਜੇ ਗੱਲਬਾਤ ਕਰ ਲਈਏ। ਹਾਂ ਇੱਥੋਂ ਇੱਥੋਂ ਦਿਖਾ ਦੇ ਦਰਸ ਓਏ, ਮੇਰੇ ਕੱਦ ਨਾਲ ਇਹਦੇ ਕੱਦ ਦਾ ਆਈਡੀਆ ਕਰਾ ਦੀ ਉਰੇ ਨੂੰ।
ਕਈ ਵਾਰ ਨਾ ਬਾਈ ਹੁਣ ਵਿੱਚ
ਇਧਰਲੀ ਗਾਂ ਦਾ ਵੀ ਕਰਾ ਦੀ ਤੇ ਇਹਦਾ ਵੀ ਕਰਾ ਦੀ, ਕਿਉਂਕਿ ਵੀਡੀਓ ਦੇ ਵਿੱਚ ਨਾ ਕਈ ਵਾਰੀ ਯਾਰ ਕੋਈ ਛੋਟੀ ਵੱਡੀ ਵੀ ਲੱਗ ਜਾਂਦੀ ਆ, ਕਈ ਵਾਰੀ ਯਾਰ ਗਾਂ ਐਡੀ ਹੁੰਦੀ ਆ ਉਹ ਕੈਮਰੇ 'ਚ ਤੁਹਾਨੂੰ ਛੋਟੀ ਲੱਗ ਜਾਂਦੀ ਆ, ਦਿਖਾਉਣ 'ਚ ਫਰਕ ਰਹਿ ਜਾਂਦਾ। ਕਿਉਂਕਿ ਮੇਰੇ ਕੱਦ ਤੋਂ ਤੁਸੀਂ ਕੱਦ ਦਾ ਆਈਡੀਆ ਲਾ ਲਿਓ, ਪੰਜ ਸੱਤ ਦੇ ਗੇੜ ਮੇਰਾ ਕੱਦ ਆ ਤੇ ਉਹਦੇ ਤੋਂ ਇਹਦੇ ਕੱਦ ਦਾ ਅੰਦਾਜ਼ਾ ਲਾ ਲਿਓ। ਦੰਦਾਂ 'ਚ ਹੈਗੀ ਆ ਚਾਰ ਦੰਦ। ਦਿਨ ਕਿੰਨੇ ਕੱਢ ਦੂ ਇਸ ਤਰ੍ਹਾਂ?
ਦਿਨ ਤਾਂ ਰਹੇ ਪੰਦਰਾਂ ਦਿਨ ਲੈ ਜੂ ਬਾਈ ਇਹ।
ਪੰਦਰਾਂ ਦੇ ਗੇੜ ਲੈ ਜੂਗੀ।
ਹਾਂ ਹਾਂ,
ਦੁੱਧ ਚੰਗਾ ਪਾ ਦੂ ਇਸ ਵਾਰੀ ਨਾ।
ਦੁੱਧ ਤਾਂ ਸੇਵਾ ਦਾ ਅਗਲੇ ਦਾ ਦੰਦ ਆਪਾਂ ਕਰਾਉਣੇ ਆ ਹੁਣ, ਤਸੱਲੀ ਕਰਾ ਕੇ ਦੇਵਾਂਗੇ।
ਦੰਦ ਦੁੰਦ ਕਰਾ ਦਾਂਗੇ ਚੈੱਕ, ਸਾਰੀਆਂ ਦੇ ਚੈੱਕ ਕਰਾ ਲਾਂਗੇ, ਜਿਹੜੀ ਦਾ ਮਰਜ਼ੀ ਕਰ ਲਿਆਂਗੇ।
ਹਾਂ ਹਾਂ ਹਾਂ, ਆਪਾਂ ਹੁਣੀ ਦਿਖਾਉਣੇ ਆ ਵੀਡੀਓ ਦੇ, ਇਹਦਾ ਵੀ ਬਾਈ ਫੋਨ ਤੇ ਰੇਟ ਰਹੂਗਾ।
ਇਹਦੇ ਇਹਦੇ ਪੈਸੇ ਕਿਵੇਂ ਕਰਾਂਗੇ? ਬਾਹਲਾ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਆਪਣੇ ਰੇਟ ਆਪਾਂ ਪਹਿਲਾਂ ਕਿਉਂ ਕਾਰਨ ਕੀ ਨਾ ਹੁਣ ਕਈ ਵਾਰ ਬਾਈ ਬਾਹਲੇ ਹੁਣ ਬਾਹਰੋਂ ਮੈਨੂੰ ਫੋਨ ਆਉਂਦੇ ਨੇ ਬਾਈ ਕਹਿੰਦੇ ਤੇਰੀ ਵੀਡੀਓ ਦੇਖਦੇ ਹੁੰਦੇ ਆ ਵੀ ਚੱਲ ਹੁਣ ਹੋਰ ਇੱਕ ਦੋ ਚੈਨਲ ਤੇ ਵੀ ਆਪਾਂ ਪਾਈਆਂ ਨੇਗੀਆਂ ਆ ਯਾਰ, ਤੇ ਵੀ ਮੈਂ ਆਪਾਂ ਸੱਚੀ ਗੱਲ ਕਹਿ ਦਿੰਦੇ ਹੁੰਦੇ ਆ ਵੀ ਇੰਨੀ ਕੁ ਆ।
ਉਹ ਨਹੀਂ ਉਹ ਨਹੀਂ ਹੋਊ। ਠੀਕ ਹੈ ਗੱਲ, ਠੀਕ ਹੈ ਗੱਲ,
ਹੁਣ ਦੰਦ ਆਪਾਂ ਤਾਂ ਦਿਖਾਵਾਂਗੇ ਵਿੱਚ ਹੁਣ ਮੁੰਡੇ ਨੇ ਫੋਨ ਲਾਇਆ ਮੈਂ ਪਸ਼ੂ ਰੱਖਦਾ ਰਿਹਾ ਯਾਰ ਤੂੰ ਦੰਦ ਤਸੱਲੀ ਕਰਾ ਲਾ ਆਪਦਾ ਇਹ ਵੀਡੀਓ ਦੇਖ ਕੇ ਨਾ ਯਕੀਨ ਜਾ ਚੱਲ ਕਹਿੰਦਾ ਚਾਹੀਦਾ।
ਠੀਕ ਹੈ ਗੱਲ। ਵੀ ਮੈਂ ਯਾਰ ਐਡਾ ਸੰਦ ਦੇਖ ਕੇ ਯਕੀਨ ਵੀ ਨਹੀਂ ਆਉਂਦਾ ਵੀ ਇਹ ਚਾਰ ਦੰਦ ਹੋਊਗੀ।
ਹਾਂ
ਇਹਦਾ ਦਿਖਾਏ ਤੂੰ ਗੱਲ ਬਣੂਗੀ ਦੰਦ ਇਹਦੀ। ਇਹ ਆ ਗਈ ਚਾਰ ਦੰਦ, ਬਾਕੀ ਨੇੜੇ ਆ ਕੇ ਜਿਹੜਾ ਸੱਜਣ ਲੈ ਕੇ ਜਾਊਗਾ ਯਾਰ ਚੈੱਕ ਕਰਕੇ ਲੈ ਜਾਓ ਬਾਈ ਤੋਂ। ਤੇ ਹੁਣ ਮਾਰ ਦੇ ਤਰਸ ਉਹ ਬੱਚੀ ਦੇ ਕੈਮਰਾ ਚਾਰ ਨੰਬਰ ਵਾਲੀ ਦੇ ਹੈ।
ਹਜੇ ਦਿਖਾਈ ਦਿੰਦੇ ਲਿਆ ਅਰਥ ਦੇ ਦੰਦ ਦਿਖਾਇਆ ਮਾੜੇ ਦੰਦ ਚੈੱਕ ਕਰਾਈ ਦਿੰਦੇ, ਇਹ ਕਿਹੜਾ ਕੁਛ ਕਹਿੰਦੀਆਂ ਨੇ।
ਆ ਜਾ ਲੈ ਆ ਤਰਸ ਲਾ ਦੇ ਨੇੜੇ ਫਿਰ, ਕਿਰਾਏ ਦੇ ਤਸੱਲੀ ਦੇਖਣ ਵਾਲੇ ਦੀ।
ਦੇਖ ਬਾਈ ਆ ਦੇ ਆ ਪੂਰਾ ਆ ਦੇ ਜਾਂ ਚੱਕਦੀ ਆ ਇਹ ਚੌਕ ਦੇ
ਆ ਚੌਕ ਦੇ ਦੰਦ ਚੱਕੀ ਜਾਂਦੀ ਆ ਦੋ ਬਰਾਬਰ ਕਰਕੇ।
ਹਾਂ
ਤੇ ਆ ਇਹਦੇ ਦਿਖਾ ਦੇ ਯਾਰ ਗ੍ਰੇਟ ਖਾਲੀ ਦੇ, ਇਹਦੇ ਦੰਦ ਦਿਖਾ ਦੇ। ਇਹ ਮੈਨੂੰ ਇਹ ਤੇ ਸ਼ੱਕ ਜੀ ਲੱਗਦੀ ਆ ਵੀ ਇਹ ਨਾ ਕਿਤੇ ਚਾਰ ਨਾ ਹੋਵੇ।
ਲੈ ਆ ਦੇ ਜਮਾਂ ਇੱਕ ਦੋ ਤਿੰਨ ਚਾਰ ਆਲਾ ਛੋਟਾ ਪਿਆ ਕੰਨੀ ਵਾਲਾ ਹਜੇ ਆ ਵੀ ਛੋਟਾ ਪਿਆ ਇੱਧਰ ਦਾ।
ਆ ਸਾਈਡ ਵਾਲਾ ਵੀ ਦਿਖਾ ਦੇ ਨਾਲ, ਕੰਨੀ ਵਾਲਾ, ਕੰਨੀ ਵਾਲਾ ਉਹ ਕੰਨੀ ਵਾਲਾ, ਕੰਨੀ ਵਾਲੇ ਦਿਖਾ ਦੇ ਦਰਸ ਨੇੜੇ ਲਾ ਕੇ।
ਹਾਂ, ਕੰਨੀ ਵਾਲੇ ਆ ਗਏ ਛੋਟੇ, ਇਹ ਆ ਗਈ ਚਾਰ ਦੰਦ। ਊਂ ਯਕੀਨ ਜਾਂ ਨਹੀਂ ਹੁੰਦਾ ਬੰਦੇ ਨੂੰ, ਦੇਖ ਕੇ ਪਤਾ ਲੱਗਦਾ ਆ ਵੀ ਵੀ ਐਡਾ ਐਡਾ ਸੰਦ ਆ ਯਾਰ, ਉੱਤੇ ਚੱਕ ਹੀ ਧਰਨਾ ਪੈਂਦਾ ਹੱਥ, ਵੀ ਚਾਰ ਦੰਦ ਇਹ ਹੋ ਨਹੀਂ ਸਕਦੀ।
ਯਕੀਨ ਤਾਂ ਮੈਂ ਤੈਨੂੰ ਵੀ ਕਿਹਾ ਹੈਗਾ ਪਿਛਲੇ ਦਿਨ ਨਾ, ਆਪਾਂ ਕਈ ਦਿਨ ਹੋ ਗਏ ਵੀ। ਹਾਂ, ਹੁਣ ਆਪਣੇ ਕੋਲ ਨਾ ਐਡੀ ਝੋਟੀ ਆ ਗਈ ਸੀ, ਆਪਾਂ ਗਿਆਰਾਂ ਦੀ ਮੰਡੀ ਦੇ ਵਿੱਚ ਸੀ, ਉੱਥੇ ਅਸੀਂ ਕਿਹਾ ਵੀ ਦੋ ਦੰਦ ਆ, ਦੋ ਦੰਦ ਸੀਗੇ ਉਹ, ਯਕੀਨ ਨਾ ਮੰਨੇ।
ਹਾਂਜੀ, ਠੀਕ ਹੈ,
ਉੱਥੇ ਬਾਈ ਆ ਗਿਆ, ਦੋ ਦੰਦ ਹੋਈ ਮੈਂ ਤੁਹਾਨੂੰ ਪੰਜ ਹਜ਼ਾਰ ਦੇ ਦੂੰਗਾ।
ਠੀਕ ਹੈ।
ਅਸੀਂ ਆਖਿਆ ਕੋਈ ਗੱਲ ਨਹੀਂ, ਤੂੰ ਦੰਦ ਦੇਖ ਲੈ। ਹੁਣ ਦੰਦ ਦੇਖਿਆ, ਉਹ ਕਹਿੰਦਾ ਯਾਰ ਜ਼ਿੰਦਗੀ 'ਚ ਕਹਿੰਦਾ ਵੀਹ ਤੀਹ ਸਾਲ ਹੋ ਗਏ ਵਪਾਰ ਕਰਦੇ, ਐਡੇ ਕੱਦ ਵਾਲੀ ਦੋ ਦੰਦ ਮੈਂ ਪਹਿਲਾਂ ਝੋਟੀ ਦੇਖੀ।
ਚਾਰ ਦੰਦ ਐਡੀ ਆਪਾਂ ਨੇ ਵੀ ਪਹਿਲੀ ਵਾਰ ਦੇਖਿਆ। ਤਕਰੀਬਨ ਤਕਰੀਬਨ ਸਾਰਾ ਏਰੀਆ ਗਾਤਾ ਜਿੱਥੇ ਜਿੱਥੇ ਤੱਕ ਵੀਡੀਓ ਬਣਾਈ ਆ।
ਹਾਂ, ਹੋ ਸਕਦਾ ਆ ਵੀ ਦੰਦਾਂ 'ਚ ਹੀ ਹੋਵੇ ਸਾਰੀਆਂ ਬੜਾ ਹੁਣ ਆਪਣੇ।
ਆ ਬੈੜ,
ਹਾਂ, ਆਪਾਂ ਇਹ ਦੇਖੇ ਨਹੀਂ ਹੈਗੇ ਕਿ ਦੰਦ ਹਨਾ।
ਠੀਕ ਹੈ ਗੱਲ। ਹਾਂ, ਉਹ ਡੱਬੀ ਬੱਚੀ ਵੀ ਕੱਢ ਲਿਆ। ਉਹਦਾ ਸੂਆ ਕਿਹੜਾ ਡੱਬੀ ਦਾ?
ਇਹ ਭਾਈ ਪਹਿਲੇ ਨਹੀਂ ਸੁਣਾ ਗਿਆ, ਕੱਚੀ ਆ ਜੀ,
ਇਹ ਦੰਦਾਂ 'ਚ ਕਿਵੇਂ ਆ?
ਇਹ ਦੇਖੀ ਨਹੀਂ ਹੈਗੀ ਹਨਾ। ਮੈਂ
ਠੀਕ ਹੈ ਗੱਲ ਆ। ਇਹ ਬਾਈ ਕਹਿੰਦਾ ਆਪਾਂ ਦੇਖੀ ਨਹੀਂ ਦੰਦਾਂ 'ਚ, ਜਿਹੜੇ ਜਿਹੜੇ ਜਾਨਵਰ ਦੇਖੇ ਨੇ ਦੋ ਜਾਂ ਚਾਰ ਦੇ ਏੜ ਹੋਊਗੀ।
ਇਹ ਹੋਊ ਵੱਧ ਤੋਂ ਵੱਧ ਇੱਥੇ ਹੋਊ। ਹਾਂ,
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਬਾਈ ਦਸ ਦਸ ਦਿਨ,
ਇਹ ਦਸ ਬਾਰਾਂ ਦਿਨ ਦੀ ਕੱਚੀ ਆ।
ਬਾਕੀ ਹੁਣੀ ਚੱਲੀ ਆ ਹਨਾ, ਹੁਣ ਥੋੜੀਆਂ ਜਿਹੀਆਂ ਭਲਾਈਆਂ ਪਾਉਣ ਲੱਗ ਗਈ ਇਹ।
ਆ ਸੂਆ ਇਹਦਾ ਹੈਗਾ ਜੀ,
ਬਾਕੀ ਚੰਗੀ ਆ ਬੱਸੀ, ਕੋਈ ਦਸ ਦਿਨ ਸਾਂਭ ਲਏ ਹਨਾ, ਕਿਵੇਂ ਮਰਜੀ
ਸੂਆ ਇਹਦਾ ਹੈਗਾ ਸੱਜਣੋਂ ਪਹਿਲਾਂ ਤੇ ਸਟਾਰਟ ਥੱਲਿਓਂ ਹੋ ਗਈ। ਹੁਣ ਆਰਡਰ ਚੰਗਾ ਬਣਾਊਗੀ ਕਿਉਂਕਿ ਝੋਲ ਝੂਲ ਬਹੁਤ ਪਈ ਆ ਇਹਦੇ ਆਰਡਰ 'ਚ, ਤੇ ਕੱਦ ਇਹਦਾ ਵੀ ਠੀਕ ਆ ਬੱਚੀ ਦਾ, ਇਹ ਵੀ ਕੋਈ ਛੋਟੇ ਕੱਦ 'ਚ ਨਹੀਂ, ਸੂਆ ਪਹਿਲਾਂ ਹੀ ਆ ਹਜੇ। ਦਿਨ ਮੇਰਾ ਖਿਆਲ ਆ ਕੱਢ ਦੂ ਬਾਈ ਅੱਠ ਦਸ ਹੈ।
ਦਸ ਦਿਨ ਲੈ, ਬਾਕੀ ਸੀਲ ਠੰਡੀ ਆ ਬਾਈ ਹਨਾ, ਕਿਵੇਂ ਮਰਜੀ ਲੈ।
ਆ ਹੈਗੀ ਇਹ ਵੀ ਠੰਡੀ ਸੀਲਾ ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਠੀਕ ਆ ਨਾ, ਥਣ ਥੂਣ ਇਹਨੂੰ ਪੂਰਾ ਐਨ ਕੱਢ ਜਾਣਾ ਇਹਨੇ, ਹੁਣ ਭਲਾਈਆਂ ਪਾਉਣ ਲੱਗ ਗਿਆ ਦੇਖ ਬੋਲਣ।
ਇਹਦੇ ਸੀਰੇ ਕਿੰਨੇ ਪੈਸੇ ਲਵਾਂਗੇ ਅੱਜ ਆਪਾਂ?
ਇਹਦਾ ਸੰਤਾਲੀ ਹਜ਼ਾਰ ਰੁਪਈਆ ਬਾਈ ਮੁੱਲ, ਮਾਨ ਤਾਨ ਕਰ ਦਾਂਗੇ,
ਕਿੰਨੇ ਦੀ ਦੇ ਦਾਂਗੇ? ਸਾਮ ਸੂਮ ਵਾਲੇ ਛੱਡ ਦਿਆਂਗੇ,
ਘੱਟ ਦੇ ਦਾਂਗੇ ਹਜ਼ਾਰ ਪੰਦਰਾਂ ਸੌ ਰੁਪਈਆ ਬਸ।
ਪੰਤਾਲੀ ਦੇ ਦਾਂਗੇ।
ਆ ਫਿਕਸ ਹੀ ਪੰਤਾਲੀ ਹੋ ਜੂ ਬਸ, ਨਹੀਂ ਹੋਗਾ ਹੋਣ ਦਾ, ਕਿਉਂ ਆਪਾਂ ਨੂੰ ਪਤਾ ਹੁਣ ਬੱਸੀ ਦਸ ਦਸ ਵੀਹ ਦਿਨ ਸਾਂਭ ਕੇ ਵਧੀਆ ਚੰਗੇ ਰੁਪਈਆਂ ਦੀ ਹੈਗੀ।
ਇਹ ਬਾਈ ਆ ਪ੍ਰਿੰਟ ਪ੍ਰਿੰਟ ਚੰਗਾ ਆ ਗਿਆ।
ਠੀਕ ਆ ਨਾ, ਮੂਹਰੇ ਬੰਨ ਵਾਲੀ ਸੀਲ ਠੰਡੀ ਆ, ਥਣ ਥਣ ਥੂਣ ਦੇਖ ਲੈ ਲੈ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਹੜਾ ਮੌਸਮ ਆ ਅੱਗੇ ਮੌਸਮ ਠੰਡਾ ਆਊਗਾ, ਗਾਵਾਂ ਦਾ ਗਾਵਾਂ ਦਾ ਮੌਸਮ ਹੀ ਆਊਗਾ ਅੱਗੇ ਸਾਰੀਆਂ ਦਾ।
ਠੀਕ ਆ ਨਾ, ਐ ਗਾਈਆਂ ਵਾਂਗੂ ਲੇਵਾ ਬਣਾ ਦੇਣਾ। ਬਾਕੀ ਹੁਣ ਉਹ ਗਾਈਆਂ ਕੀ ਆਪਣੇ ਚੌ ਚਾਰ ਦੰਦ ਸੀਗੇ, ਉਹ ਦੂਜਾ ਸੂਆ ਸੂਈ ਹੋਈ ਆ, ਬੋਲੇ ਚੋਂ ਖਾਲੀ ਆ ਹੁਣ ਵੀਹ ਕਿੱਲੋ।
ਹਾਂ, ਉਹ ਹੁਣੇ ਲੈ ਲਈ ਇੱਕ ਸੱਜਣ ਨੇ ਨਾ।
ਹਾਂ, ਵੀਹ ਕਿੱਲੋ ਹੁਣ ਮੰਨ ਕੇ ਚੱਲ ਬੋਲੇ ਤੋਂ ਖਾਲੀ ਹੋਈ, ਉਹ ਤਾਂ ਕੱਢਦੀ ਹੈਗੀ ਉਹ।
ਠੀਕ ਹੈ ਗੱਲ। ਇਹ ਦੇ ਦਾਂਗੇ ਪੰਤਾਲੀ ਦੀ।
ਹਾਂਜੀ ਹਾਂਜੀ ਹਾਂ, ਕੱਟੀ ਵੀ ਉਹ ਦਿਖਾ ਦਿੰਦੇ, ਮੋਹਰਾ ਨਸਲ ਦੀ ਕੱਟੀ ਹੈਗੀ,
ਕੱਟੀ ਵੀ ਇੱਕ ਆਪਣੇ ਕੋਲੇ ਮੋਹਰਾ ਦੀ। ਆ ਜਾ ਆ ਜਾ ਤਰਸਾ ਹੀ ਲਿਆ ਕੈਮਰਾ, ਬਾਕੀ ਸਾਰੇ ਪਸ਼ੂਆਂ ਤੇ ਮਾਰਦੇ ਬਾਈ ਕੋਲੇ, ਜਿਵੇਂ ਨੀਲੀ ਰਾਵੀ ਦੇ ਆ ਗਏ, ਮੋਹਰਾ ਦੇ ਆ ਗਏ। ਤੇ ਇੱਕ ਆਪਾਂ ਤੁਹਾਨੂੰ ਕੱਟੀ ਦਿਖਾ ਦਿੰਦੇ, ਆਹੀ ਜਿਹੜੀ ਖੜੀ ਆ ਸਾਹਮਣੇ।
ਆਹੀ ਆ।
ਉਮਰ ਕਿੰਨੀ ਕਹਿਦੀ ਸੀ ਰੇ ਇਹ ਤੇ?
ਇਹ ਤੇਰਾਂ ਚੌਦਾਂ ਮਹੀਨਿਆਂ ਦੀ ਬਈ ਇਹ।
ਕੱਟੀ ਚੰਗੀ ਲੈ ਕਿਸੇ ਪਾਸੋਂ ਲੱਭ ਕੇ। ਇਹਦੀ ਉਮਰ ਆ ਗਈ ਤੇਰਾਂ ਤੋਂ ਚੌਦਾਂ ਕੁ ਮਹੀਨੇ। ਤੋਰੀ ਬਾਈ ਖੋਲ ਕੇ ਆ ਜਾ ਇੱਧਰ ਨੂੰ।
ਹਾਂ ਹਾਂ,
ਇਹਦਾ ਰਿਕਾਰਡ ਰਿਕੂਡ ਕੀ ਆ ਦੁੱਧ ਦਾ ਬਾਈ, ਪਤਾ ਕੁਛ?
ਨਹੀਂ ਚੰਗੀ ਮੈਂ ਸਤਾਰਾਂ ਅਠਾਰਾਂ ਕਿੱਲੋ ਵਾਲੀ ਮੱਝ ਦੀ ਹੈਗੀ।
ਹਾਂ, ਤੇ ਕੁਆਲਿਟੀ ਚੰਗੀ ਆ ਕੱਟੀ ਦੀ
ਕਾਹੇ ਨੂੰ ਤਾਂ ਹੁਣ ਆਪਾਂ ਨੂੰ ਟੀਕੇ ਵੀ ਦੱਸਿਆ, ਆਪਾਂ ਨਾਂ ਨਹੀਂ ਲੈਂਦੇ, ਅਗਲਾ ਕਹਿੰਦਾ ਯਾਰ ਝੂਠ ਬੋਲੀ ਜਾਂਦੇ ਰਹਿੰਦੇ ਨੇ ਹੁਣ ਹਨਾ, ਵੀ ਚੰਗੇ ਟੀਕੇ ਦੀ ਆ ਵਧੀਆ।
ਨਾ, ਕੁਆਲਿਟੀ ਇਹਦੀ ਚੰਗੀ ਆ। ਇੱਥੋਂ ਮੋੜ ਕੇ ਖੜਿਆ ਲਈ ਇੱਕ ਵਾਰੀ, ਕੁਆਲਿਟੀ ਚੰਗੀ ਆ, ਬਾਡੀ ਬੂਡੀ ਤੋਂ ਲਾ ਲਈਏ ਤੇ ਉਦਾਂ ਯਾਰ ਇਹਦਾ ਚਮੜਾ ਚੁਮੜਾ ਲਾ ਲਈਏ ਹਨਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਕੁਆਲਿਟੀ ਚ ਹੁੰਦੀਆਂ ਨੇ, ਵੀ ਚਮੜਾ ਚੁਮੜਾ ਵੀ ਬਿਲਕੁਲ ਬਰੀਕ ਬਰੀਕ ਚਮੜੇ 'ਚ ਹੀ ਆ ਗਈ।
ਤੇ ਆ ਵੀ ਪੂਰੀ ਸ਼ਕੀਨ ਗਈ ਕੱਟੀ, ਤੇਰਾਂ ਤੋਂ ਚੌਦਾਂ ਕੁ ਮਹੀਨਿਆਂ ਦੀ ਇਹਦੀ ਉਮਰ ਆ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹ ਬਾਈ ਮੁੱਲ ਕਰਾਉਣਾ ਤੀਹ ਹਜ਼ਾਰ ਕਰਾ ਲਓ, ਆਪਾਂ ਅਠਾਈ ਹਜ਼ਾਰ ਰੁਪਏ ਦੀ ਦੇ ਦਾਂਗੇ ਸਿਰਫ।
ਸਿਰਫ।
ਹਾਂ ਹਾਂ ਠੀਕ ਹੈ ਨਾ, ਕੱਟੇ ਦੇ
ਆ ਇਹ ਬਾਈ ਕਹਿੰਦਾ ਆਪਾਂ ਅਠਾਈ ਹਜ਼ਾਰ ਦੀ ਦੇ ਦਾਂਗੇ ਸਿਰਫ, ਪਲੀ ਪਲਾਈ ਕੱਟੀ ਆ। ਤੇ ਮੇਰਾ ਖਿਆਲ ਆ ਸੱਤਾਂ ਅੱਠਾਂ ਮਹੀਨਿਆਂ ਨੂੰ ਜੇ ਕੋਈ ਸੱਜਣ ਚੰਗੀ ਸੇਵਾ ਕਰਦਾ ਤਾਂ ਗੱਭਣ ਹੋਣ ਦੇ ਨੇੜੇ ਵੀ ਹੋ ਜੂਗੀ।
ਬਾਕੀ ਚੰਗੀ ਆ ਕੱਟੀ ਆ ਨਾ ਬਾਈ, ਕੋਈ ਆਪਾਂ ਐ ਨਹੀਂ ਵੀ ਹਨਾ, ਇਹ ਤਾਂ ਥੋੜੀ ਜਿਹੀ ਆ ਕੇ ਨਾ ਆਪਣੇ ਕੋਲੇ ਹਜੇ ਇੱਥੇ ਥਾਂ ਦਾ ਕੱਟ ਇੱਕ ਜੀ ਘੱਟ ਲਾਉਂਦੀ ਆ ਹਨਾ, ਟੋਪੇ ਤੂੰ ਹੁਣ ਇਹਦੇ ਨਵਾਉਣ ਲੱਗ ਜਾ ਨਾਲ ਦੇਖ ਲਾ, ਦਿਖਾਈ ਦੇ ਵੀਡੀਓ 'ਚ ਜਮਾਏ ਪਏ ਨੇ ਦੇ
ਠੀਕ ਹੈ ਜੀ। ਥਣ ਥੂਣ ਤਾਂ ਨਹੀਂ ਫਾਲਤੂ ਕੋਈ? ਥਣ ਸਿੰਗਲ ਹੀ ਨੇ ਚਾਰ। ਆਹ ਡਰਦੀ ਆ ਥੋੜਾ ਜਿਹਾ, ਇੱਥੋਂ ਦਿਖਾ ਦੇ ਦਰਸ। ਹੁਣ ਡਰਦੀ ਆ, ਸਿੰਗਲ ਚਾਰੇ ਹੋਣਗੇ ਤਕਰੀਬਨ, ਬਾਕੀ ਨੇੜੇ ਆ ਕੇ ਤੁਸੀਂ ਲੈ ਜਾਓ ਬਾਈ ਤੋਂ।
ਚਾਰੇ ਨੇ, ਉਹ ਚੀਜ਼ ਦਾ ਕੋਈ ਟੈਨਸ਼ਨ ਨਾ ਲਵੇ ਅਗਲਾ।
ਇਹ ਇਹ ਕਿੰਨੇ ਦੀ ਦੇ ਦਾਂਗੇ?
ਇਹ ਅਠਾਈ ਹਜ਼ਾਰ ਦੇ ਦਾਂਗੇ, ਤੀਹ ਹਜ਼ਾਰ ਮੁੱਲ ਆ ਬਾਈ ਇਹਦਾ।
ਇਹ ਦੇ ਦਾਂਗੇ ਅਠਾਈ ਹਜ਼ਾਰ ਦੀ।
ਹਾਂ ਜੀ, ਹਾਂ ਨਹੀਂ ਉਹ ਤਾਂ ਅਗਲੇ ਦਾ ਹੁੰਦਾ, ਪਹੁੰਚ ਵਾਲਾ ਆਪਾਂ ਨਹੀਂ ਦਿੰਦੇ।
ਪਹੁੰਚ ਪੂੰਚ ਕਰਦਾ ਨੇ ਆਪਾਂ ਨਹੀਂ, ਉਦਾਂ ਮੰਗਾਉਣੀ ਆ ਆਨਲਾਈਨ, ਜਿਵੇਂ ਆਪਾਂ ਗੱਲ ਕਰ ਲਈ ਵੀ ਆਪਾਂ ਨੇ ਗਾਵਾਂ ਮੰਗਾਉਣੀਆਂ ਹੋਣ ਆਨਲਾਈਨ ਹਨਾ, ਵੀ ਗਾਵਾਂ ਜਾਂ ਮੱਝ।
ਹਾਂ ਹਾਂ ਜੀ, ਅਗਲਾ ਹਰ ਰੁਪਈਏ ਪਾ ਦੇ, ਅਗਲਾ ਕਿਤੇ ਮਰਜ਼ੀ ਮੰਗਾਵੇ, ਉਹ ਕਿਲੋਮੀਟਰ ਦੇ ਹਿਸਾਬ ਨਾਲ ਰੁਪਈਏ ਲੈਂਦੇ ਨੇ। ਹਾਂ ਹਾਂ ਉਹ ਚੀਜ਼ ਦਾ ਕੋਈ ਚੱਕਰ ਨਹੀਂ ਗਾ, ਆਪਾਂ ਤਾਂ ਅਗਲੇ ਨੂੰ ਕਹਿੰਦੇ ਵੀ ਇੱਥੇ ਆਓ ਹਨਾ, ਤਸੱਲੀ ਕਰਕੇ ਲੈ ਕੇ ਜਾਓ ਹਨਾ। ਹੈਂ ਉਹ ਗੱਲ ਫਿਰ ਵੱਖਰੀ ਹੁੰਦਾ, ਆਪਣੇ ਘਰ ਆਪਾਂ ਤਾਂ ਹੁਣ ਪੂਰੀ ਐਂ ਟਣਕਾ ਕੇ ਲੈ ਕੇ ਆਉਣੇ ਹੁੰਦੇ ਆਂਗੇ।
ਠੀਕ ਹੈ ਜੀ। ਨਾ ਨਾਮ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਪੈ ਜਾਂਦਾ ਧਨੌਲਾ ਤੇ ਗੁਰਦੁਆਰਾ ਅੜੀਸਰ।
ਹਾਂਜੀ। ਕਿਹੜਾ ਪਿੰਡ ਆ ਤੂੰ ਵੀ ਦੱਸ ਦੇ।
ਤੇ ਕਈ ਦੀ ਇੱਕ ਬੇਨਤੀ ਹੈ ਬਾਈ, ਜਿਹੜੇ ਟਾਈਮ ਪਾਸ ਵਾਲੇ ਹੁੰਦੇ ਥੋੜਾ ਜਿਹਾ ਉਹ ਵਾਲੇ ਫੋਨ ਨਾ ਲਾਇਆ ਕਰੋ ਹਨਾ, ਤੇ ਕਿਉਂ ਆਪਦੇ ਕੋਲ ਇੰਨੇ ਪਸ਼ੂ ਪਸ਼ੂ ਵੀ ਸਾਹਮਣੇ ਹੁੰਦੇ, ਹੋਰ ਕੰਮ ਧੰਦਾ ਹੋ ਜਾਂਦਾ ਗਾ।
ਨਾ ਦੁਨੀਆ ਰੰਗ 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 ਬਰੰਗੀ ਆ, ਐਂ ਤਾਂ ਫਿਰ ਸਾਰੇ ਪ੍ਰਕਾਰ ਦੇ ਬੰਦੇ ਹੁੰਦੇ ਨੇ।
ਹਾਂ ਹਾਂ ਠੀਕ ਹੈ ਨਾ, ਜਿੰਨਾ ਕੁ ਆਪਣੇ ਕੋਲੇ ਮੰਨ ਕੇ ਚੱਲ ਵੀ ਆਪਾਂ ਦੱਸਿਆ ਵੀਡੀਓ 'ਚ ਦਿਖਾਇਆ ਹੈਗਾ, ਵੀਡੀਓ 'ਚ ਕੋਈ ਐਂ ਤਾਂ ਹੈ ਨਹੀਂ ਆਪਾਂ ਬਾਹਲਾ ਵਧਾ ਚੜਾ ਕੇ ਕੋਈ ਕਰਤਾ ਹਨਾ, ਜਿੰਨਾ ਹੋਊ ਉਦੋਂ ਘੱਟ ਹੀ ਕਹਾਂਗੇ।
ਹਾਂਜੀ, ਠੀਕ ਹੈ ਗੱਲ
ਜੇ ਕੋਈ ਸੂਆ ਪਸ਼ੂ ਆਪਣੇ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਓ, ਮੱਝਾਂ ਵੀ ਖੜੀਆਂ ਨੇਗੀਆਂ ਅੱਜ ਹਨਾ, ਦੋ ਮੱਝਾਂ ਨੇ ਜਾਣਾਗਾ, ਸੇਲ ਹੋਈਆਂ ਹੋਈਆਂ ਨੇ, ਠੀਕ ਹੈ ਨਾ।
ਆ। ਬਾਕੀ ਇੱਕ ਗੱਲ ਦੱਸ ਦੇਣਾ ਮੈਂ, ਜਿਹੜਾ ਸੂਆ ਹੋਇਆ ਬਾਈ ਉਹਨੂੰ ਤੁਸੀਂ ਡੰਗ ਦੋ ਡੰਗ ਚੋ ਕੇ ਲੈ ਜਾਓ, ਤੇ ਜਿਹੜੇ ਗੱਭਣ ਨੇ ਉਹ ਪਾਸ ਕਰਕੇ ਲੈ ਜਾਓ, ਕਿਉਂਕਿ ਜਿਹੜੀ ਗਾਰੰਟੀ, ਹਾਂ
ਹਾਂ ਠੀਕ ਹੈ। ਹਾਂ ਹਾਂ ਜੇ ਨਹੀਂ ਕਰਨਾ ਆਉਂਦਾ ਪਾਸ ਆਪਦੇ ਨਾਲ ਦੇ ਨੂੰ ਲਿਆਓ, ਕਿਸੇ ਨੂੰ ਹੋਰ ਨੂੰ ਕੋਈ ਜਾਣਕਾਰ ਹੁੰਦਾ, ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਵੀ ਕਹਿਣ ਦਾ ਭਾਵ ਆਪਣੀ ਗਾਰੰਟੀ ਆਪਣੇ ਘਰ ਦੀ ਆ, ਚਾਹੇ ਉਰੇ ਚਾਰ ਟਾਈਮ ਤਸੱਲੀ ਕਰ ਲਓ।
ਹਾਂ ਹਾਂ ਇੱਥੇ ਆਪਣੇ ਚਾਰ ਟਾਈਮ ਕਰੋ, ਬਾਹਰ ਜਾ ਕੇ ਜਦੋਂ ਆਪਾਂ ਨੂੰ ਮਗਰੋਂ ਵਾਲਾ ਕਹਿ ਜਾਂਦਾ ਇਹਦਾ ਸਾਹ ਵਾਲੀ ਚੀਜ਼ਾਂ ਨੇ ਹਨਾ।
ਹਾਂ, ਉਹੀ ਗੱਲ ਮੈਂ ਇੱਥੋਂ ਵੀ ਲਊ ਕਿਤੋਂ ਵੀ ਜਾਨਵਰ ਲਓ ਬਾਈ, ਇਹੀ ਗੱਲ ਕਹਿਣਾ ਹੁੰਦਾ ਵੀ ਅੱਜ ਕੱਲ੍ਹ ਦੀ ਜਿਹੜੀ ਤਸੱਲੀ ਆ ਉਹ ਘਰ ਘਰ ਦੀ ਮਿਲਦੀ ਆ।
ਹੂੰ ਹਾਂ ਫਿਰ ਅਗਲਾ ਵੀਡੀਓ ਵੀਡੀਓ ਵਾਲੇ ਨੂੰ ਦੋਸ਼ ਦਈ ਆ, ਤੂੰ ਐਂ ਕਹਿੰਦਾ ਸੀਗਾ ਜਿੰਨਾ ਹੋਊ ਪਤਾ ਕਹਿਣਾ ਵੀ ਜਿੱਦੀਆਂ ਹੈਗੀਆਂ ਤੂੰ ਛੋਟੀਆਂ ਗਾਈਆਂ ਦਿਖਾਇਓ, ਕੋਈ ਐਂ ਨਹੀਂਗਾ। ਹੁਣ ਕਹੇ ਨੂੰ ਫਲਾਣੇ ਦਾ ਇਹਦਾ ਰਿਕਾਰਡ ਉਹ ਕਹੀ ਚੱਲੋ, ਕੁਛ ਨਹੀਂ ਆਪਦੇ ਸਾਹਿਬ ਦੇ ਸਾਹਮਣੇ ਹੁੰਦਾਗਾ, ਹਰੇਕ ਸਿਆਣਾ ਗਾ ਹਨਾ।
ਆ ਕੱਦ ਕਾਠ ਦਾ ਆਈਡੀਆ ਬਾਈ ਆਪਾਂ ਤੁਹਾਨੂੰ ਵਿੱਚ ਖੜ ਕੇ ਵਿੱਚ ਖੜ ਕੇ ਦਿਖਾਤਾ ਉਹਨਾਂ ਦੇ ਕੱਦ ਕਾਠ ਦਾ। ਇੱਕ ਵਾਰੀ ਤਰਸ ਕੈਮਰਾ ਫੇਰ ਮਾਰਦੇ ਗਾਵਾਂ ਤੇ, ਕੱਦ ਕਾਠ ਦਾ ਆਈਡੀਆ ਮੈਂ ਤੁਹਾਨੂੰ ਨਾਲ ਖੜ ਕੇ ਵੀ ਕਰਾਤਾ, ਤੇ ਬਾਕੀ ਨੇੜੇ ਆ ਕੇ ਵੀ ਤੁਸੀਂ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਬਾਕੀ ਹੁਣ ਆਹ ਦੋਨੇ ਮੰਨ ਕੇ ਚੱਲ ਆਪਣੇ ਕੋਲੇ ਆਈਆਂ, ਤੜਕੇ ਆ ਦਿੱਤੀ ਆਪਾਂ ਉਹਨੂੰ ਪਿੰਡ ਦੇ ਲੈਤੇ, ਤੇਰੇ ਸਾਹਮਣੇ ਗਾਂ ਲੈ ਕੇ ਗਿਆ ਬਾਈ ਉਹ, ਉਹਨੂੰ ਕਿਹਾ ਵੀ ਹੱਥ ਨੇ ਆ ਜੀ ਤੇਰੇ ਸਾਹਮਣੇ ਚੋਊ ਖਾਲੀ ਕਰ ਦੂੰ, ਤੜਕੇ ਫੇਰ ਖਾਲੀ ਕਰ ਦੂੰਗਾ, ਠੀਕ ਹੈ ਨਾ, ਵੀ ਦੋ ਟਾਈਮ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਹੈ ਗੱਲ। ਤੇ ਬਾਕੀ ਇਹਨਾਂ ਗਾਵਾਂ ਚੋਂ ਬਾਈ ਜਿਹੜੀ ਵੀ ਗਾਂ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਸ਼ੀਰੇ ਤੋਂ ਖਰੀਦ ਕੇ ਲੈ ਜਾਓ। ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਆਹ ਗਾਂ ਦੀਆਂ ਨਾੜਾਂ ਨੂੜਾਂ ਦਿਖਾ ਦੇ, ਇਹੀ ਜਿਹਾ ਮੰਨ ਕੇ ਚੱਲ ਨਾ, ਦੇਖ ਇੱਧਰ
ਦਿਖਾ ਦੇ ਓਏ, ਦਿਖਾ ਦੇ ਤਰਸ ਕਰਦੇ ਕਸਰ ਓਏ, ਕਰਦੇ ਸੀਰੇ ਦਾ ਮਨ ਖੁਸ਼ ਆ।
ਦੇਖ, ਆਹ ਦੇਖੀ ਆਹ ਨਾੜਾਂ ਇਹਦੇ ਲੇਵੇ ਤੇਰੇ ਨਾਲ
ਨਾੜਾਂ ਨੂੜਾਂ ਤੇ ਮਾਰਦੇ ਮਾਰਦੇ ਕਹਿੰਦਾ ਉਹ ਇਹ ਤਾਂ ਉਸੇ ਗਾਂ ਦੀ ਕਾਪੀ ਆ ਗਈ ਜਿਹੜੀ ਆਪਾਂ ਪਹਿਲਾਂ ਦਿਖਾਈ ਸੀ।
ਦੇਖ ਹੈ ਸੀਲ ਠੰਡੀ ਇੰਨੀ ਆ, ਜਿਹਾ ਜਵਾਕ ਫਿਰਦਾ ਥੱਲੇ, ਆਪਾਂ ਉਹ ਲੈਂਦੀ ਨੀ, ਜਿਹੜਾ ਪਸ਼ੂ ਕੋਈ ਐ ਹੋਵੇ ਥੱਲੇ ਬਿਠਾ ਦੇ, ਕੋਈ ਐ ਥੋੜਾ ਵੀ ਕੋਈ ਉਹ ਕਰ ਜੂਗਾ ਹੈ।
ਬਾਕੀ ਅੱਜ ਦੀ ਵੀਡੀਓ ਆਪਾਂ ਬਣਾਈ ਆ ਪਿੰਡ ਫਤਿਹਗੜ੍ਹ ਛੰਨਾ ਤੋਂ। ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।